ਬੰਦਾ ਗੋਲੀ ਮਾਰ ਕੇ ਸਾਡੇ ਯਾਰ।
ਅੰਦਰ ਹੀ ਫਿਰਦੇ ਆ ਪੁਲਿਸ ਵਾਲੇ।
ਕਮਾਲ ਦੀ ਗੱਲ ਆ ਯਾਰ ਤੁਹਾਡੀ ਸਰਕਾਰ।
ਸਹੀ ਗੱਲ ਆ।
ਬੰਦਾ ਅਸਲਾ ਲੈ ਕੇ ਚੈਕਿੰਗ ਨਹੀਂ ਕਰਨੀ ਉਹਦੀ।
ਚਾਰ ਫਾਇਰ ਮਾਰ
ਗੋਲੀ ਮਾਰਦਾ ਸੀ ਅਗਲਾ। ਮੇਰੇ ਦੋ, ਇੱਕ ਬੱਖੀ ਕੋਲ ਦੀ ਫਾਇਰ ਕੱਢਿਆ, ਇੱਕ ਲੱਤ ਕੋਲ ਦੀ, ਪਰ ਖੜਾ ਨਹੀਂ, ਅਸਲਾ ਲੈ ਕੇ ਭੱਜ ਗਿਆ। ਕੌਣ ਸੀ? ਜੱਸਾ ਢਿੱਲੋਂ ਪ੍ਰਧਾਨ ਇੱਥੋਂ ਦਾ। ਬਈ ਆਪਣੀ ਸਿੱਧੀ ਫਰਮਾਇਸ਼ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ, ਠੀਕ ਆ? ਇੱਧਰ ਦਿਖਾਓ ਮਾੜਾ ਜਿਹਾ, ਦਿਖਾਓ ਮਾੜਾ ਜਿਹਾ ਇੱਧਰ ਕੀ ਗੱਲਬਾਤ ਆ।
ਕਿਸੇ ਦੇ ਲੱਗੇ ਫਾਇਰ ਉਹ?
ਮੇਰੇ ਹੀ ਮਾਰਦਾ ਸੀ, ਖੂਨੋ ਖੂਨ ਹੋਇਆ ਪਿਆ, ਬੱਖੀ ਕੋਲ ਦੀ, ਲੱਤ ਕੋਲ ਦੀ ਤਾਂ ਕੱਢਤਾ। ਸਿੱਧੀ ਗੱਲ ਕਹਿਣਾ, ਕਾਹਦਾ ਦੱਸ ਕੇ ਆਇਆ। ਕੱਲਾ ਸੀਗਾ, ਕੱਲਾ ਉਹ ਸੀ ਅਸਲਾ, ਫਿਰ ਗੋਲੀ ਮਾਰ ਦਿੰਦਾ, ਹੁੱਕਾ ਮੂਹਰੇ ਸੀ ਸਿੱਧਾ।
ਉਹ ਕੋਈ ਨਾ ਓਏ। ਹਾਂ ਵੀਰੇ, ਕੀ ਗੱਲਬਾਤ ਹੋਈ ਹੈ ਵੀਰੇ? ਕੀ ਗੱਲ ਹੋ ਗਈ?
ਫਾਇਰ ਮਾਰਦਾ ਸੀ। ਹੋਇਆ ਕੰਮ ਹਮਾਰਾ।
ਕਾਹ ਤੋਂ ਕਾਰਨ?
ਮੇਰੇ ਫਾਇਰ ਮਾਰਦਾ ਸੀ। ਜਦੋਂ ਫਾਇਰ ਮਾਰਨ ਲੱਗਿਆ, ਮੈਂ ਸਿੱਧਾ ਹਿੱਕ 'ਚ ਵੱਜਿਆ, ਠੀਕ ਆ? ਮੈਂ ਟਾਹਲੀ ਲਿਆ ਕੇ ਮੂਹਰੇ ਭੱਜ ਲਿਆ, ਮੈਂ ਪਿੱਛੋਂ ਫੜ ਲਿਆ, ਪਿੱਛੋਂ ਫੜ ਕੇ ਜੋ ਪਿਸਟਲ ਫੜਿਆ।